ਸਤਿ ਸ਼੍ਰੀ ਅਕਾਲ ਜੀ। ਬੜਾ ਸੋਹਣਾ ਮੌਸਮ ਹੈ, ਕਿਣਮਿਣ ਕਣੀ ਜਿਹੀ ਹੋ ਰਹੀ ਹੈ, ਵਧੀਆ ਲੱਗ ਰਿਹਾ। ਅੱਜ ਨਾ ਮੇਰੀ ਗੱਲ ਚੇਤੇ ਆਈ ਜਾਂਦੀ ਸੀਗੀ ਵੀ ਫਜ਼ੂਲ ਖਰਚੇ ਦੀ, ਵੀ ਅਸੀਂ ਫਜ਼ੂਲ ਖਰਚੇ ਕਿਵੇਂ ਕਰਦੇ ਆਂ, ਮਾਰਕੀਟ ਨੇ ਸਾਨੂੰ ਕਿਵੇਂ ਫਜ਼ੂਲ ਖਰਚੇ ਕਰਨ ਲਾਤਾ। ਗੱਲ ਚੇਤੇ ਕਿੱਥੋਂ, ਬਹੁਤ ਬੜਾ ਕੁਛ ਹੈ, ਆਪਾਂ ਗੱਲਾਂ ਕਰਦੇ ਹਾਂ ਵੀ ਅਸੀਂ ਦੇਖੋ ਦਿਖਾਈ ਗੱਡੀਆਂ ਲੈ ਲਈਆਂ, ਕੋਠੀਆਂ ਪਾ ਲਈਆਂ, ਚਲੋ ਇਹ ਤਾਂ ਗੱਲ ਵੱਖਰੀ ਹੋ ਗਈ ਨਾ। ਇੱਕ ਮੈਨੂੰ ਕਿੱਸਾ ਚੇਤੇ ਆਇਆ ਵੀ ਅਸੀਂ ਨਾ ਪੰਜਾਬ ਦੇ ਵਿੱਚ ਸ਼ੂਟ ਤੇ ਜਾ ਰਹੇ ਸੀ ਕਿਤੇ, ਤੇ ਇੱਕ ਟੈਕਸੀ ਵਾਲਾ ਸੀਗਾ ਮੁੰਡਾ ਵਿਚਾਰਾ, ਤੇ ਉਹਦੇ ਨਾਲ ਵਧੀਆ ਗੱਲਾਂ ਬਾਤਾਂ, ਹਰੇਕ ਨਾਲ ਹੀ ਖੁੱਲ੍ਹਣ ਦੀ ਆਦਤ ਸੀ, ਗੱਲਾਂ ਬਾਤਾਂ ਮਾਰਨ ਲੱਗ ਗਏ ਨਾ। ਤੇ ਮੈਂ ਉਹਨੂੰ, ਉਹ ਸ਼ਹਿਰ 'ਚ ਰਹਿੰਦਾ ਸੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਬਾਈ ਵੀ ਤੂੰ ਖਰਚੇ ਪੂਰੇ ਹੋ ਜਾਂਦੇ ਯਾਰ? ਮੋਹਾਲੀ ਵਰਗਾ ਤਾਂ ਸ਼ਹਿਰ ਹੀ ਬੜਾ ਮਤਲਬ ਭਾਰਾ ਹੈ ਇਸ ਕੰਮੋਂ, ਹੈ ਨਾ, ਤੇ ਜਵਾਕਾਂ ਦੀ ਪੜ੍ਹਾਈ ਤੇ ਖਾਣਾ ਦਾਣਾ ਤੇ ਹੋਰ ਕਿਰਾਏ ਭਾੜੇ।" ਤੇ ਉਹ ਕਹਿੰਦਾ, "ਹਾਂ ਬਾਈ, ਹੋ ਜਾਂਦਾ, ਔਖਾ ਸੌਖਾ ਕਰ ਲੈਂਦਾ ਪੂਰਾ ਬਸ।" ਕਹਿੰਦਾ ਚੱਲੀ ਜਾਂਦਾ ਸੀਗਾ ਕੰਮ, ਕਿਸ਼ਤਾਂ ਕੁਸ਼ਤਾਂ ਜਿਹੀਆਂ ਦੇਈ ਜਾਂਦੇ ਸੀਗੇ, ਨਾਲੇ ਜਵਾਕਾਂ ਦੀ ਪੜ੍ਹਾਈ ਦੀਆਂ ਤੇ ਨਾਲੇ ਹੋਰ ਕੋਈ ਚੀਜ਼ ਵਕਤ ਘਰੇ ਲੈ ਆਈ ਦੀ ਹੈ। ਤੇ ਕਹਿੰਦਾ ਵੀ ਹੁਣ ਕਹਿੰਦਾ ਕਿਸ਼ਤ ਜਿਹੀ ਵੱਧਦੀ ਆ ਥੋੜ੍ਹੀ ਜਿਹੀ, ਉਹਦੇ ਕਰਕੇ ਮੈਂ ਜ਼ਿਆਦਾ ਗੇੜੇ ਲਾਉਣਾ। ਮੈਂ ਕਿਹਾ, "ਕਾਹਦੀ ਕਿਸ਼ਤ ਵੱਧ ਗਈ?" ਕਹਿੰਦਾ, "ਯਾਰ, ਘਰ ਵਾਲੀ ਨੂੰ ਆਈਫੋਨ ਲੈ ਕੇ ਦੇਣਾ ਸੀਗਾ।" ਮੈਂ ਕਿਹਾ, "ਅੱਛਾ ਯਾਰ, ਕੋਈ ਗੱਲ ਨਹੀਂ, ਵਧੀਆ ਗੱਲ ਆ।" ਮੈਂ ਕਿਹਾ ਵੀ ਕੀ ਕਰਦੀ ਹੈ ਮੈਂ ਤੁਹਾਡੀ ਘਰ ਵਾਲੀ? ਕਹਿੰਦਾ, ਘਰੇ ਹੀ ਹੁੰਦੀ ਆ ਉਹ ਤਾਂ। ਮੈਂ ਕਿਹਾ ਵੀ ਕੁਛ ਵੀਡੀਓ ਬਣਾਉਂਦੀ ਹੋਣੀ ਆ, ਹਨਾ, ਵੀ ਕੋਈ ਫੂਡ ਦਾ ਜਾਂ ਕੁਛ ਇਹੋ ਜਿਹਾ ਕੁਛ ਬਣਾਉਂਦੀ ਹੋਣੀ ਆ ਵੀ ਤਾਂ। ਕਹਿੰਦਾ, "ਨਹੀਂ, ਬਸ ਕੁਛ ਨਹੀਂ।" ਕਹਿੰਦਾ ਵੀ ਉਹ ਕਹਿੰਦੀ ਵੀ ਆਈਫੋਨ ਲੈ ਕੇ ਦੇ। ਕਿਉਂ ਵੀ ਉਹਦੀ ਕਿਸੇ ਭੈਣ ਭਰਾ ਜਾਂ ਸਹੇਲੀ ਕੋਲੇ ਹੋਣਾ ਤੇ ਮੈਨੂੰ ਵੀ ਆਈਫੋਨ ਚਾਹੀਦਾ। ਆਪ ਉਹਦੇ ਕੋਲੇ ਕੋਈ ਵੀਵੋ ਦਾ ਫੋਨ ਸੀ, ਪਤਾ ਨਹੀਂ ਕਿਹੜਾ। ਮੈਂ ਬੜਾ ਹੱਸਿਆ ਵੀ ਦੇਖ ਲਓ, ਸਿਰਫ WhatsApp ਚਲਾਉਣਾ ਹੈ ਜਾਂ ਫੋਟੋਆਂ, ਮਤਲਬ ਵੀਡੀਓ ਕਾਲਾਂ ਕਰਨੀਆਂ ਇੱਕ ਦੂਜੇ ਨੂੰ, ਸਿਰਫ ਅਸੀਂ ਇਸ ਦਿਖਾਵੇ ਲਈ ਵੀ ਮੇਰੇ ਕੋਲੇ ਵੀ ਆਈਫੋਨ ਆ, ਤਾਂ ਅਸੀਂ ਘਰ ਵਾਲੇ ਦਾ ਦੋ ਚਾਰ ਗੇੜੇ ਵਧਾ ਤੇ ਵੀ ਉਹ ਤੰਗ ਹੋਵੇ। ਇਹ ਵੀ ਮੈਂ ਇਕੱਲੀ ਬੀਬੀਆਂ ਨੂੰ ਮਾੜਾ ਨਹੀਂ ਕਹਿ ਰਿਹਾ। ਤੇ ਉਹ ਬੰਦਾ ਵੀ ਇਸ ਗੱਲੋਂ ਖੁਸ਼ ਸੀਗਾ ਵੀ ਯਾਰ, ਮੇਰੀ ਘਰ ਵਾਲੀ ਦੀ ਫਿਰ ਥੋੜ੍ਹੀ ਜਿਹੀ ਬਣਦੀ ਹੈ ਵਧੀਆ ਟੌਰ ਜਿਹੀ। ਤੇ ਮੈਂ ਬੜਾ ਹੈਰਾਨ ਆ ਵੀ ਅਸੀਂ ਸਿਰਫ ਟੌਰ ਬਣਾਉਣ ਦੇ ਮਾਰੇ ਕਿੰਨੇ ਤੰਗ ਹੋ ਰਹੇ ਆ ਤੇ ਕਿੰਨੇ ਅਸੀਂ ਖਰਚੇ ਵਧਾਏ ਆ। ਸਾਨੂੰ, ਮੈਨੂੰ ਲੱਗਦਾ ਪੰਜਾਬੀਆਂ ਨੂੰ ਖਾਸ ਤੌਰ ਦੇ ਉੱਤੇ, ਮੈਂ ਵੀ ਇਹਨਾਂ ਚੀਜ਼ਾਂ ਦਾ ਸ਼ਿਕਾਰ ਰਿਹਾ ਬਹੁਤ ਤੇ ਹਜੇ ਵੀ ਹੋਊਂਗਾ ਸ਼ਾਇਦ, ਪਰ ਮੈਂ ਬਹੁਤ ਆਪਦੇ ਆਪ ਨੂੰ ਕੰਟਰੋਲ ਕੀਤਾ ਵੀ faltu kharche ਕਰਨ 'ਚ ਕੋਈ ਫਾਇਦਾ ਨਹੀਂ। ਕਦੇ ਵੀ ਨਹੀਂ ਕੀਤਾ ਮੈਂ, ਮਹਾਰਾਜ ਨੇ ਸ਼ਾਇਦ ਕਰਵਾਏ ਨਹੀਂ। ਵਿਆਹ ਵੀ ਮੈਂ ਬਹੁਤ ਸਾਦਾ ਕਰਾਇਆ। ਊਂ ਵੀ ਜਿਹੜੀ ਚੀਜ਼ ਵਕਤ ਕਦੇ ਕੋਈ ਜ਼ਿੰਦਗੀ ਦੇ ਵਿੱਚ ਕੋਈ ਮੋਟਰਸਾਈਕਲ ਤੱਕ ਨਹੀਂ ਖਰੀਦਿਆ, ਹੈ ਨਾ। ਸਭ ਕੁਛ ਇੱਦਾਂ ਹੀ ਚੱਲਦਾ ਰਿਹਾ ਤੇ ਤੁਰ ਕੇ ਹੀ ਜਾਂਦੇ ਰਹੇ ਕਾਲਜ ਕੂਲਜ ਵੀ, ਜਿੱਥੇ ਹੋਸਟਲ ਤੋਂ ਵੀ ਜਾਣਾ ਹੁੰਦਾ ਸੀ ਕਾਲਜ ਤਾਂ ਤੁਰ ਕੇ ਹੀ ਜਾਂਦੇ ਰਹੇ ਜਾਂ ਕੋਈ ਯਾਰ ਮਿੱਤਰ ਲੈ ਜਾਂਦਾ। ਤਾਂ ਖਰਚੇ ਫਾਲਤੂ ਕੀਤੇ ਨਹੀਂ। ਤਾਂ ਕਰਕੇ ਕਦੇ ਨਾ ਕਦੇ ਇਹ ਲੱਗਦਾ ਵੀ ਜਦੋਂ ਕੋਈ ਵਾਧੂ ਖਰਚੇ ਹੁੰਦੇ ਆ ਤੇ ਉਹ ਤੰਗ ਕਰਦੇ ਆ ਸਾਨੂੰ, ਤਾਂ ਨਹੀਂ ਕਰਨੇ ਚਾਹੀਦੇ। ਸਾਨੂੰ ਖਰਚਿਆਂ ਤੇ ਕੰਟਰੋਲ ਕਰਨਾ ਚਾਹੀਦਾ, ਕਮਾਈ ਤੋਂ ਵੱਧ ਖਰਚੇ ਨਹੀਂ ਹੋਣੇ ਚਾਹੀਦੇ।